ਸਤਿ ਸ਼੍ਰੀ ਅਕਾਲ ਜੀ। ਕੁਝ ਕੁਐਸਚਨ ਹੈ, ਉਹਨਾਂ ਦੇ ਆਨਸਰ ਦਿਆ ਜੋ। ਮੈਨੂੰ ਦੱਸਿਆ ਜੋ ਉਹ ਕਿਹੜਾ ਰਾਜ ਹੈ ਜਿਹਦੇ 'ਚ ਇਹ ਦਾਅਵਾ ਕੀਤਾ ਗਿਆ ਕਿ ਹਰੇਕ ਸਾਲ ਪੋਸਟ, ਟੀਚਿੰਗ ਦੀਆਂ ਪੋਸਟ, ਜਿੰਨਾ ਪਰਸਨ ਰਿਟਾਇਰ ਹੋਏਗਾ ਉਨੀਆਂ ਪੋਸਟ ਦਿੱਤੀਆਂ ਜਾਣਗੀਆਂ, ਹਰੇਕ ਸਾਲ ਵਿੱਦਿਆ ਕੈਲੰਡਰ ਬਣੇਗਾ, ਇਹ ਜਿਹੇ ਦਾਅਵੇ ਕੀਤੇ ਗਏ, ਪਰ ਸਾਢੇ ਤਿੰਨ ਸਾਲਾਂ ਦੇ ਵਿੱਚ ਕਿਸ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ ਜਿਹੜਾ ਹਰੇਕ ਸਾਲ ਕਰਨ ਦੀ ਗੱਲ ਕੀਤੀ ਗਈ ਸੀ। ਮੈਨੂੰ ਦੱਸਿਆ ਜੋ ਉਹ ਕਿਹੜਾ ਪਰਸਨ ਹੈ ਜਿਸ ਨੇ ਇਹ ਕਮੈਂਟਸ ਕੀਤੇ ਸੀ ਕਿ ਅਧਿਆਪਕ ਧਰਨੇ ਦਿੰਦੇ ਦਿੰਦੇ Overage ਹੋ ਜਾਂਦੇ ਹੈ ਤਾਂ ਉਹਨਾਂ ਦਾ ਜਿਹੜਾ ਏਜ ਕ੍ਰਾਈਟੀਰੀਆ ਹੈ ਉਹ ਵਧਾਇਆ ਜਾਏਗਾ, ਪਰ ਜਿੰਨੀਆਂ ਵੀ ਪੋਸਟ ਕਿਸੇ ਵੀ ਡਿਪਾਰਟਮੈਂਟ ਵਿੱਚ ਐਡਵਰਟਾਈਜ਼ ਹੁੰਦੀ ਹੈ, ਉੱਥੇ ਕੋਈ ਵੀ ਏਜ ਨਹੀਂ ਵਧਾਈ ਜਾਂਦੀ। ਦੱਸਿਆ ਜੋ ਇਹ ਸਟੇਟਮੈਂਟ ਕਿਹੜੇ ਪਰਸਨ ਨੇ ਦਿੱਤੀ ਸੀ ਕਿ ਇਸ ਤਰ੍ਹਾਂ ਦੀ ਚੀਜ਼ ਕੀਤੀ ਜਾਏਗੀ ਔਰ ਨਹੀਂ ਕੀਤੀ ਗਈ। ਦੱਸਿਆ ਜੋ ਇਹ ਕਿਹੜਾ ਪਰਸਨ ਹੈ। ਮੈਨੂੰ ਦੱਸਿਆ ਜੋ ਉਹ ਕਿਹੜਾ ਐਜੂਕੇਸ਼ਨ ਮਿਨਿਸਟਰ ਹੈ ਜਿਸ ਦੀ ਲੀਗਲ ਟੀਮ ਬਹੁਤ ਵੀਕ ਹੈ। ਉਹਦੀ ਲੀਗਲ ਟੀਮ ਇੰਨੀ ਕੁ ਵੀਕ ਹੈ ਕਿ ਛਿਆਹਠ ਪੈਂਤੀ ਦੀ ਭਰਤੀ, ਉਣਾਹਠ ਚੁਰਾਨਵੇਂ ਦੀ ਭਰਤੀ ਜਾਂ ਤਿੰਨ ਸੌ ਤਰਤਾਲੀ ਦੀ ਭਰਤੀ ਰੱਦ ਕਰਨਾ, ਪ੍ਰਿੰਸੀਪਲ ਦੀ ਭਰਤੀ ਰੱਦ ਕਰਨ ਬਾਰੇ ਸੋਚਣਾ ਔਰ ਗਿਆਰਾਂ ਸੌ ਅਠਵੰਜਾ ਨੂੰ ਪ੍ਰੋਟੈਕਟ ਨਾ ਕਰ ਪਾਣਾ, ਇਹ ਸਾਰਾ ਜਿਹੜਾ ਹੈ ਕਿਹੜੀ ਕਿਹੜੀ ਵੀਕ ਲੀਗਲ ਟੀਮ ਕਰਕੇ ਹੋਇਆ? ਦੱਸਿਆ ਜੋ ਕਿਹੜਾ ਮਿਨਿਸਟਰ ਹੈ ਜਿਸ ਦੀ ਲੀਗਲ ਕਮਾਂਡ ਹੈ ਨਹੀਂ, ਜਿਸ ਦੀ ਲੀਗਲ ਟੀਮ ਬਹੁਤ ਵੀਕ ਹੈ। ਮੈਨੂੰ ਦੱਸਿਆ ਜੋ ਉਹ ਕਿਹੜਾ ਪਰਸਨ ਹੈ ਜਿਹੜੇ ਕਹਿੰਦੇ ਵੀ ਮੈਰਿਟ ਬੇਸ ਭਰਤੀ ਕਰਾਂਗੇ, ਜਿਹੜੀ ਅਸੀਂ ਜਦੋਂ ਸਰਕਾਰ ਵਿੱਚ ਨਹੀਂ ਆਈ ਸੀ ਤਾਂ ਕਹਿੰਦੇ ਅਸੀਂ ਮੈਰਿਟ ਬੇਸ ਭਰਤੀ ਕਰਾਂਗੇ, ਤੇ ਹੁਣ ਜਿਹੜੇ ਟੈਸਟ ਕਲੀਅਰ ਕਰ ਕਰਕੇ ਬੈਠੇ ਹੈ ਉਹਨਾਂ ਨੂੰ ਭਰਤੀ ਨਹੀਂ ਕਰ ਰਹੇ ਔਰ ਪ੍ਰਮੋਸ਼ਨ ਦੇ ਜ਼ਰੀਏ ਜਾਂ ਦੂਸਰੇ ਜ਼ਰੀਏ ਹੈਗੇ ਨੇ ਜਿਨ੍ਹਾਂ ਜ਼ਰੀਏ ਭਰਤੀ ਚੱਲੀ ਜਾਂਦੀ ਹੈ। ਮੈਨੂੰ ਦੱਸਿਆ ਜੋ ਮੈਂ ਕਿਹਦੇ ਬਾਰੇ ਗੱਲ ਕਰ ਰਿਹਾ। ਕੋਈ ਐਸਾ ਪਰਸਨ ਜਿਨ੍ਹਾਂ ਨੇ ਮੀਟਿੰਗਾਂ 'ਚ ਇਹ ਕਿਹਾ ਕਿ ਪਚਵੰਜਾ ਪਰਸੈਂਟ ਦੀ ਸ਼ਰਤ ਖਤਮ ਕੀਤੀ ਜਾਏਗੀ, ਵਾਰ-ਵਾਰ ਕਿਹਾ ਵੀ ਇਹ ਜਿਹੀ ਕੰਡੀਸ਼ਨ ਨਹੀਂ ਥੋਪੀ ਜਾਏਗੀ, ਜਦੋਂ ਤੁਸੀਂ ਪੀਐਸ ਟੈਟ ਲੈ ਲਿਆ ਔਰ ਉਸ ਤੋਂ ਬਾਅਦ ਦਾ ਕੰਪੀਟੀਟਿਵ ਐਗਜ਼ਾਮ ਵੀ ਹੈਗਾ ਜਿਸ ਦੀ ਮੈਰਿਟ ਨੂੰ ਹਿੱਟ ਕਰਨਾ ਜ਼ਰੂਰੀ ਹੈ, ਪਰ ਫਿਰ ਵੀ ਉਹ ਪਚਵੰਜਾ ਪਰਸੈਂਟ ਦੀ ਸ਼ਰਤ ਲੱਗ ਲੱਗ ਕੇ ਵਾਰ-ਵਾਰ ਆਉਂਦੀ ਹੈ, ਤਾਂ ਦੱਸਿਆ ਜੋ ਇਹ ਸਟੇਟਮੈਂਟ ਕਿਹਦੀ ਸੀ ਮੀਟਿੰਗਾਂ ਦੇ ਵਿੱਚ ਕਿ ਇਹ ਸ਼ਰਤ ਖਤਮ ਕੀਤੀ ਜਾਏਗੀ, ਫਿਰ ਵੀ ਉਹ ਵਾਰ-ਵਾਰ ਲੱਗ ਕੇ ਆ ਰਹੀ ਹੈ। ਦੱਸਿਆ ਜੋ ਮੈਂ ਕਿਸ ਦੀ ਗੱਲ ਕਰਦਾ। ਤਾਂ ਇਹਨਾਂ ਕੁਐਸਚਨਸ ਦੇ ਆਨਸਰ ਜ਼ਰੂਰ ਦਿਆ ਜੋ, ਬੜੇ ਇੰਟਰਸਟਿੰਗ ਆਨਸਰ ਆਣਗੇ ਉਮੀਦ ਕਰਦਾ ਤੁਹਾਡੇ ਕੋਲ, ਤਾਂ ਜ਼ਰੂਰ ਦੱਸਿਆ ਜੋ ਇਹਨਾਂ ਕੁਐਸਚਨਸ ਦੇ ਬਾਰੇ। Thank you ਜੀ।